ਉਹ ਬਾਈ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਬੋਲਤਾ ਬਾਰਡਰ ਤੇ ਹੱਲਾ। ਆਹ ਮਾਰੇ ਸਾਡੇ ਬਾਬਿਆਂ ਨੇ ਚੱਕ ਕੇ ਸਾਰੇ ਬੈਰੀਕੇਡ ਜੇ, ਜਿੰਨੇ ਪੱਥਰ ਸੀ, ਜਿੰਨੇ ਧਰਤੀ ਦੇ ਵਿੱਚ ਕਿੱਲ ਕੁੱਲ ਜੇ ਗੱਡੇ ਸੀ, ਸਾਰੇ ਮਾਰੇ ਚੱਕ ਕੇ ਬਾਈ। ਆਹ ਕਿਸਾਨਾਂ ਨੂੰ ਰੋਕਣ ਵਾਸਤੇ ਕਿੱਲ ਦੇਖ ਲਓ ਦੋਸਤੋ, ਸੜਕਾਂ ਤੇ ਕਿੱਡੇ ਕਿੱਡੇ ਜਿਹੜੇ ਗੱਡੇ ਹੋਏ ਨੇ। ਇਸ ਵੇਲੇ ਜਿਹੜਾ ਖਨੌਰੀ ਬਾਰਡਰ ਤੇ ਖੜ੍ਹੇ ਆਂ ਤੇ ਜਿਹੜਾ ਮਾਹੌਲ ਹੈ ਉਹ ਪੂਰਾ ਤਣਾਅਪੂਰਨ ਬਣਿਆ ਹੋਇਆ। ਇੱਕ ਪਾਸੇ ਸਾਡੇ ਪੰਜਾਬ ਦੇ ਲੋਕ ਨੇ ਤੇ ਦੂਜੇ ਪਾਸੇ ਜਿਹੜੀ ਹਰਿਆਣੇ ਦੀ ਪੁਲਿਸ ਹੈ, ਆਰਮੀ ਹੈ, ਸੀਆਰਪੀਐਫ ਹੈ। ਤੇ ਇਧਰਲੇ ਪਾਸੇ ਦੇਖੋ ਤੁਸੀਂ, ਬੈਰੀਕੇਡ ਲੱਗੇ ਹੋਏ ਨੇ, ਆਹ ਜਿਹੜੇ ਸੀਮੈਂਟ ਦੇ ਬਣਾ ਕੇ ਵੱਡੇ ਵੱਡੇ ਪੱਥਰ ਲਾਏ ਨੇ। ਦੂਜੇ ਪਾਸੇ ਜਿਹੜੀ ਸਾਰੀ ਆਰਮੀ ਖੜ੍ਹੀ ਹੋਈ ਹੈ ਤੇ ਇੱਕ ਪਾਸੇ ਆਹ ਜਿਹੜੀ ਚੇਤਾਵਨੀ ਦਾ ਬੋਰਡ ਸਪੈਸ਼ਲ ਲਾਇਆ ਹੋਇਆ ਵੀ ਜਿਹੜਾ ਅੱਗੇ ਕੋਈ ਵੀ ਨਾ ਆਵੇ। ਆਂਸੂ ਗੈਸ ਦੇ ਗੋਲੇ ਜਿਹੜੇ ਲਗਾਤਾਰ ਜਾਰੀ ਨੇ, ਲਗਾਤਾਰ ਜਿਹੜੀ ਹਰਿਆਣੇ ਦੀ ਸਰਕਾਰ ਹੈ, ਹਰਿਆਣੇ ਦੀ ਪੁਲਿਸ ਹੈ, ਉਹ ਸਿੱਟ ਰਹੀ ਹੈ। ਤੇ ਕਿੱਲ ਦੇਖ ਲਓ, ਇੱਕ ਵਾਰ ਫੇਰ ਦਿਖਾ ਦਈਏ ਆਪਾਂ। ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਲਿਆ ਵੀ ਅੱਜ ਸਾਡੀਆਂ ਮੰਗਾਂ ਮੰਨ ਲਓ, ਨਹੀਂ ਫਿਰ ਅੱਜ ਤੋਂ ਅਸੀਂ ਇਹ ਸਾਰੇ ਕਿੱਲ ਪੱਟ ਕੇ, ਸਾਰੇ ਪੱਥਰ ਪੱਟ ਕੇ ਅਸੀਂ ਜਿਹੜਾ ਪਹੁੰਚਾਂਗੇ ਦਿੱਲੀ, ਕਿਸੇ ਵੀ ਹਾਲ 'ਚ ਸਾਨੂੰ ਜਿਹੜਾ ਜਾਣਾ ਪਵੇ। ਆਹ ਦੇਖੋ ਦੋਸਤੋ, ਨਾਅਰੇਬਾਜ਼ੀ ਜਿਹੜਾ ਬਾਰਡਰ ਤੇ ਖੜ੍ਹ ਕੇ ਪੂਰੀ ਜਿਹੜੀ ਨਾਅਰੇਬਾਜ਼ੀ ਹੋ ਰਹੀ ਆ। ਇੱਕ ਪਾਸੇ ਜਿਹੜਾ ਪੰਜਾਬ ਹੈ, ਦੂਜੇ ਪਾਸੇ ਹਰਿਆਣਾ ਹੈ। ਜਿਹੜਾ ਬਿਲਕੁਲ ਜਿਹੜਾ ਬਾਰਡਰ ਹੈ, ਇਹ ਪੰਜਾਬ ਹਰਿਆਣੇ ਦਾ ਖਨੌਰੀ ਬਾਰਡਰ ਹੈ। ਇਸ ਬਾਰਡਰ ਤੋਂ ਪਿਛਲੀ ਵਾਰੀ ਵੀ ਜਿਹੜੀ ਕਾਫੀ ਝੜਪ ਹੋਈ ਸੀ ਤੇ ਇਸ ਵਾਰੀ ਵੀ ਜਿਹੜੀ ਕਾਫੀ ਜੱਦੋਜਹਿਦ ਹੋ ਰਹੀ ਹੈ। ਤੇ ਆਜੋ ਦੂਜੇ ਪਾਸੇ ਦਿਖਾਉਂਦੇ ਆ, ਲੋਕਾਂ ਵੱਲੋਂ ਜਿਹੜੇ ਪੱਥਰ ਖਿੱਚੇ ਜਾ ਰਹੇ ਨੇ, ਜ਼ੋਰ ਲਗਾ ਕੇ ਖਿੱਚ ਦੋ ਬਾਈ। ਬਥੇਰੇ ਜਿਹੜੇ ਪੱਥਰ ਸੀਗੇ ਹਰਿਆਣੇ ਪੁਲਿਸ ਦੇ ਖੇਤਾਂ ਦੇ ਵਿੱਚ ਮਾਰੇ ਕਿਸਾਨਾਂ ਨੇ ਤੇ ਜਿੰਨੇ ਵੀ ਕਿੱਲ ਵਗੈਰਾ ਸੀ ਉਹ ਸੜਕਾਂ ਤੋਂ ਪੱਟ ਤੇ, ਤੇ ਹਾਲੇ ਫੇਰ ਵੀ ਜਿਹੜਾ ਬਥੇਰੇ ਬੈਰੀਕੇਡ ਰਹਿੰਦੇ ਨੇ, ਕਿਉਂਕਿ ਦੋਸਤੋ ਇਸ ਵਾਰ ਜਿਹੜੀ ਹਰਿਆਣੇ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੈ, ਕਿਲੋਮੀਟਰ ਤੱਕ, ਅੱਧਾ ਅੱਧਾ ਕਿਲੋਮੀਟਰ ਤੱਕ ਕੀਤੀ ਹੋਈ ਹੈ। ਆਹ ਦੇਖੋ, ਇਹ ਪੰਜਾਬ ਦੇ ਲੋਕ ਨੇ, ਇਹਨਾਂ ਮੂਹਰੇ ਕੁਝ ਵੀ ਨਹੀਂ ਅੜ ਸਕਦਾ ਬਾਈ। ਵੀਡੀਓ ਸ਼ੇਅਰ ਕਰਿਓ। ਇਹ ਪੰਜਾਬ ਦੇ ਲੋਕ ਨੇ, ਇਹਨਾਂ ਮੂਹਰੇ ਕੁਝ ਵੀ ਨਹੀਂ ਅੜ ਸਕਦਾ। ਇਹਨਾਂ ਨੇ ਹਰ ਹਾਲ 'ਚ ਦਿੱਲੀ ਜਾਣਾ ਹੀ ਜਾਣਾ ਹੈ, ਦਿੱਲੀ ਜਾਣਾ ਹੈ ਬਾਈ ਇਹਨਾਂ ਨੇ ਹਰ ਹਾਲ 'ਚ। ਇੱਧਰ ਦੇਖੋ, ਨਿਹੰਗ ਸਿੰਘ ਜਿਹੜੀਆਂ ਫੌਜਾਂ ਆ ਗਈਆਂ ਤੇ ਪਿਛਲੀ ਵਾਰੀ ਵੀ ਤੁਸੀਂ ਜਾਣਦੇ ਹੋ ਵੀ ਜਿਹੜੀਆਂ ਫੌਜਾਂ ਨੇ ਬਹੁਤ ਸਾਥ ਦਿੱਤਾ ਸੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਤੇ ਇਸ ਵਾਰ ਵੀ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਪੂਰਾ ਸਾਥ ਦੇ ਰਹੀਆਂ ਨੇ ਕਿਸਾਨਾਂ ਦਾ। ਇੱਕ ਵਾਰ ਫੇਰ ਦੱਸਦਾਂ, ਆਪਾਂ ਖਨੌਰੀ ਬਾਰਡਰ ਤੇ ਲਾਈਵ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਪੁਲਿਸ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਵੀ ਸਿੱਟੇ ਜਾ ਰਹੇ ਨੇ, ਕਿਸਾਨ ਪਰ ਫਿਰ ਵੀ ਪਿੱਛੇ ਨਹੀਂ ਮੁੜ ਰਹੇ। ਆਹ ਦੇਖੋ ਤੁਸੀਂ ਲਾਈਵ ਤਸਵੀਰਾਂ, ਜਿਹੜੇ ਆਂਸੂ ਗੈਸ ਦੇ ਗੋਲੇ ਲਾਈਵ ਸਿੱਟੇ ਜਾ ਰਹੇ ਨੇ ਇਹ ਲੋਕਾਂ ਦੇ ਉੱਤੇ, ਆਂਸੂ ਗੈਸ ਦੇ ਗੋਲੇ। ਤੇ ਦੋਸਤੋ, ਖੇਤਾਂ ਦੇ ਵਿੱਚ ਵੀ ਕਾਫੀ ਜਿਹੜਾ ਮਾਹੌਲ ਗਰਮਾਇਆ ਹੋਇਆ ਆਲੇ ਦੁਆਲੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਉਧਰ ਦੀ ਟੱਪਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਇਸ ਵੇਲੇ ਆਪਾਂ ਲਾਈਵ ਟਿੱਕਰੀ ਬਾਰਡਰ ਤੋਂ ਲਾਈਵ ਹਾਂ ਜੀ। ਟਿੱਕਰੀ ਬਾਰਡਰ ਤੇ ਜਿਹੜਾ ਮਾਹੌਲ ਹੈ ਬਹੁਤ ਤਣਾਅਪੂਰਨ ਬਣਿਆ ਹੋਇਆ ਹੈਗਾ ਇਸ ਵੇਲੇ। 13 ਫਰਵਰੀ ਦਾ ਦਿਨ ਦਿੱਤਾ ਸੀ ਦਿੱਲੀ ਜਾਣ ਵਾਸਤੇ ਕਿਸਾਨਾਂ ਨੇ। ਕੱਲ੍ਹ ਜਿਹੜੀ ਮੀਟਿੰਗ ਵੀ ਹੋਈ ਸੀ, ਪਰ ਉਸ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ। ਉਸ ਤੋਂ ਬਾਅਦ ਜਿਹੜਾ ਕਿਸਾਨਾਂ ਨੇ ਦੁਬਾਰੇ ਕਿਹਾ ਵੀ ਜਿਹੜਾ ਅਸੀਂ ਦਿੱਲੀ ਨੂੰ ਜਾਣਾ, 13 ਫਰਵਰੀ ਨੂੰ ਜਾਣਾ, ਕਿਉਂਕਿ ਸਾਡੀਆਂ ਮੰਗਾਂ ਐਮਐਸਪੀ ਨੂੰ ਲੈ ਕੇ ਜਾਂ ਹੋਰ ਜਿੰਨੀਆਂ ਵੀ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਹਾਲੇ ਤੱਕ ਜਿਹੜਾ ਗੌਰਮੈਂਟ ਨੇ ਇੱਕ ਵੀ ਜਿਹੜੀ ਮੰਗ ਉਹ ਪੂਰੀ ਨਹੀਂ ਕੀਤੀ। ਜਦੋਂ ਪਿਛਲੀ ਵਾਰੀ ਅੰਦੋਲਨ ਸਟਾਰਟ ਹੋਇਆ ਸੀਗਾ, ਉਦੋਂ ਜਿਹੜਾ ਐਮਐਸਪੀ ਦੀ ਗਰੰਟੀ ਦਿੱਤੀ ਸੀ ਤੇ ਹੋਰ ਵੀ ਜਿਹੜੇ ਕਾਫੀ ਕਾਨੂੰਨ ਉਹ ਰੱਦ ਕੀਤੇ ਸੀ, ਪਰ ਦੋਸਤੋ ਉਹਨਾਂ ਵਿੱਚੋਂ ਕੋਈ ਵੀ ਜਿਹੜਾ ਕਾਨੂੰਨ ਦੀ ਉਹ ਮੰਗ ਨਹੀਂ ਮੰਨੀ ਗਈ। ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਸਾਨਾਂ ਤੇ ਪੁਲਿਸ ਵਿਚਾਲੇ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਹੋ ਰਹੀਆਂ ਨੇ। ਇੱਕ ਪਾਸੇ ਜਿਹੜੇ ਕਿਸਾਨ ਖੜ੍ਹੇ ਨੇ, ਦੂਜੇ ਪਾਸੇ ਜਿਹੜਾ ਪੁਲਿਸ ਖੜ੍ਹੀ ਹੈਗੀ ਤੇ ਪਾਣੀ ਦਾ ਬੁਛਾੜਾਂ, ਆਂਸੂ ਗੈਸ ਦੇ ਗੋਲੇ ਲਗਾਤਾਰ ਜਿਹੜੇ ਜਾਰੀ ਚੱਲੀ ਜਾਂਦੇ ਨੇ ਦੋਸਤੋ। ਤੇ ਆਹ ਦੇਖੋ, ਕਾਫੀ ਮਾਹੌਲ ਹੈ ਜਿਹੜਾ ਤਣਾਅਪੂਰਨ ਬਣਿਆ ਹੋਇਆ। ਸਵੇਰ ਦਾ ਜਿਹੜੀ ਜੱਦੋਜਹਿਦ ਚੱਲ ਰਹੀ ਹੈ ਬਾਰਡਰ ਟੱਪਣ ਵਾਸਤੇ। ਤੇ ਇੱਧਰ ਦੇਖੋ ਤੁਸੀਂ, ਕਾਫੀ ਜਿਹੜੇ ਰੰਗ ਬਰੰਗੇ ਤੁਹਾਨੂੰ ਪਾਣੀ ਦੇ ਬੁਛਾੜੇ ਵੀ ਦਿਖਦੇ ਹੋਣਗੇ, ਕਿਉਂਕਿ ਦੋਸਤੋ ਬਹੁਤ ਸਾਰੀਆਂ ਜਿਹੜੀਆਂ ਗੈਸਾਂ ਗੌਰਮੈਂਟ ਵੱਲੋਂ ਮਿਲਾਈਆਂ ਗਈਆਂ ਨੇ ਵੀ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਉਹ ਅੱਗੇ ਨਾ ਵਧ ਸਕਣ।
ਲਓ ਬਾਈ ਦੋਸਤੋ, ਜਿਹੜਾ ਮਾਹੌਲ ਜਿਹੜਾ ਕਾਫੀ ਗਰਮਾਇਆ ਹੋਇਆ ਤੇ ਇੱਧਰ ਜਿਹੜੇ ਕਿਸਾਨ ਪੂਰੇ ਗੁੱਸੇ ਵਿੱਚ ਨੇ। ਲਗਾਤਾਰ ਜਿਹੜੀਆਂ ਪੰਜਾਬ ਤੋਂ ਕਾਫੀ ਟਰਾਲੀਆਂ ਆ ਰਹੀਆਂ ਨੇ ਦੋਸਤੋ, ਵੱਧ ਤੋਂ ਵੱਧ ਪਹੁੰਚੋ, ਜਿੰਨੇ ਵੀ ਪੰਜਾਬੀ ਸਾਥ ਦੇ ਸਕਦੇ ਨੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਮੱਥਾ ਸੈਂਟਰ ਸਰਕਾਰ ਨਾਲ ਹੈ, ਪੰਜਾਬ ਦੀ ਸਰਕਾਰ ਨਾਲ ਨਹੀਂ ਹੈਗਾ। ਸੈਂਟਰ ਸਰਕਾਰ ਨਾਲ ਜਿਹੜਾ ਮੱਥਾ ਲੱਗਿਆ ਹੋਇਆ ਇਸ ਵੇਲੇ ਤੇ ਪੂਰਾ ਜਿਹੜਾ ਮਾਹੌਲ ਤੁਸੀਂ ਦੇਖ ਰਹੇ ਹੋ, ਪੂਰਾ ਜਿਹੜਾ ਮਾਹੌਲ ਗਰਮਾਇਆ ਹੋਇਆ ਤੇ ਇੱਕ ਪਾਸੇ ਹਰਿਆਣਾ ਪੁਲਿਸ ਹੈ, ਦੂਜੇ ਪਾਸੇ ਜਿਹੜੇ ਪੰਜਾਬ ਦੇ ਕਿਸਾਨ ਨੇ, ਸੀਆਰਪੀਐਫ, ਆਰਮੀ ਤੇ ਹੋਰ ਵੀ ਜਿਹੜੇ ਬਹੁਤ ਸਾਰੀਆਂ ਫੌਜਾਂ ਜਿਹੜੀਆਂ ਮੰਗਾਈਆਂ ਗਈਆਂ ਨੇ ਮੋਦੀ ਵੱਲੋਂ ਤੇ ਇੱਧਰ ਜਿਹੜੇ ਪੰਜਾਬ ਨਾਲ ਨੇ ਕਿਸਾਨ ਨੇ, ਉਹ ਸਿੱਖ ਜਥੇਬੰਦੀਆਂ ਤੇ ਹੋਰ ਜਿਹੜੇ ਬਹੁਤ ਲੋਕ ਪਹੁੰਚੇ ਹੋਏ ਨੇ। ਦੋਸਤੋ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।